ਜਿੱਥੇ ਸਰਕਾਰੀ ਹਸਪੀਟਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਈਮੇਲ ਜ਼ਰੀਏ ਧਮਕੀ ਦਿੱਤੀ ਗਈ ਹੈ। ਸੈਕਟਰ 32 ਦੇ ਵਿੱਚ GMCH ਨੂੰ ਧਮਕੀ ਦਿੱਤੀ ਗਈ ਹੈ। ਫਿਲਹਾਲ ਮੌਕੇ ਤੇ ਪੁਲਿਸ ਫੋਰਸ ਪਹੁੰਚ ਚੁੱਕੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਧਮਕੀ ਦੇਣ ਵਾਲਾ ਕੌਣ ਸੀ, ਕੀ ਉਸ ਦਾ ਮਕਸਦ ਕੀ ਰਿਹਾ ਹੈ, ਕਿ ਇਹ ਧਮਕੀ ਫਰਜ਼ੀ ਹੈ, ਜਾਣਬੁੱਝ ਕੇ ਕਿਸੇ ਨੇ ਕੀਤਾ ਹੈ ਕਿ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਰਹੀ ਹੈ। ਤਾਂ ਚੰਡੀਗੜ੍ਹ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਸਰਕਾਰੀ ਹਸਪਤਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਰੋਹਿਤ ਬਾਂਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ, ਗਰਾਊਂਡ ਜ਼ੀਰੋ ਤੇ ਮੌਜੂਦ ਨੇ, ਉਹਨਾਂ ਦਾ ਰੁਖ ਕਰਾਂਗੇ। ਰੋਹਿਤ, ਕੀ ਕੁਝ ਅਪਡੇਟ ਹੈ? ਸਰਕਾਰੀ ਹਸਪੀਟਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਪੁਲਿਸ ਵੱਲੋਂ ਹੁਣ ਤੱਕ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਕੀਤਾ ਜਾ ਰਿਹਾ ਹੈ?
ਬਿਲਕੁਲ, ਜੇਕਰ ਗੱਲ ਕਰੀਏ ਤਾਂ ਇਸ ਵਕਤ ਸੈਕਟਰ 32 ਦੇ PPOI office ਦੇ ਬਿਲਕੁਲ ਨਾਲ ਇਹ ਬਣਿਆ ਹੋਇਆ ਹੈਗਾ, ਜਿਹੜਾ ਕਹੀਏ ਕਿ ਮੈਂਟਲ ਹੈਲਥ ਇੰਸਟੀਚਿਊਟ ਹੈ ਜਿਹੜਾ ਉਹ ਬਣਿਆ ਹੋਇਆ ਸੈਕਟਰ 32 ਦੇ ਅੰਦਰ, ਔਰ ਇਸ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਇੱਕ ਈਮੇਲ ਹੈਗੀ ਉਹ ਚੰਡੀਗੜ੍ਹ ਦੇ ਜਿਹੜਾ ਪ੍ਰਸ਼ਾਸਨ ਹੈ ਜਾਂ ਪੁਲਿਸ ਹੈ ਉਹਨਾਂ ਨੂੰ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਪੂਰੇ ਦਾ ਪੂਰਾ ਇਹ ਇਲਾਕਾ ਜਿਹੜਾ ਉਸ ਨੂੰ ਸੀਲ ਕਰ ਦਿੱਤਾ ਗਿਆ। ਔਰ ਹੁਣ ਜਿਹੜੀ ਪੁਲਿਸ ਡਿਪਾਰਟਮੈਂਟ ਦੀਆਂ ਟੀਮਾਂ ਨੇ ਜਾਂ ਜਿਹੜੀਆਂ ਬੰਬ ਸਕੁਐਡ ਡਿਪਾਰਟਮੈਂਟ ਦੀਆਂ ਟੀਮਾਂ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਪੂਰੇ ਦਾ ਪੂਰਾ ਏਰੀਆ ਜਿਹੜਾ ਉਸ ਦੀ ਛਾਣਬੀਨ ਹੈ ਉਹ ਕੀਤੀ ਜਾ ਰਹੀ ਹੈ, ਤਾਂ ਕਿ ਇੱਕ ਵਾਰ ਜਿਹੜਾ ਪੂਰੇ ਦਾ ਪੂਰਾ ਏਰੀਆ ਉਸ ਨੂੰ ਸੈਨੀਟਾਈਜ਼ ਕੀਤਾ ਜਾ ਸਕੇ। ਔਰ ਨਾਲ ਦੀ ਨਾਲ ਜਿਹੜੀ ਈਮੇਲ ਹੈ ਉਸ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਜਿਹੜੀ ਇਹ ਧਮਕੀ ਆ ਉਹ ਭੇਜੀ ਗਈ ਸੀਗੀ, ਕਿਹੜਾ ਉਹ ਵਿਅਕਤੀ ਹੈਗਾ, ਉਸ ਦੀ ਵੀ ਜਿਹੜੀ ਖੋਜ ਹੈਗੀ ਉਹ ਸਾਈਬਰ ਕ੍ਰਾਈਮ ਜਿਹੜਾ ਡਿਪਾਰਟਮੈਂਟ ਹੁੰਦਾ ਹੈਗਾ ਉਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਔਰ ਨਾਲ ਦੀ ਨਾਲ ਜਿਹੜੀ ਬਾਹਰ ਹੈਗੀ ਉਹ ਤੈਨਾਤੀ ਹੈਗੀ ਬਕਾਇਦਾ ਤੌਰ ਤੇ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟ ਨੇ, ਚਾਹੇ ਸੁਰੱਖਿਆ ਕਵਚ ਹੋਵੇ, ਚਾਹੇ ਜਿਹੜੀ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਨੇ ਕਿ ਬੰਬ ਸਕੁਐਡ ਟੀਮ ਹੈ, ਉਹਨਾਂ ਦੇ ਵੱਲੋਂ ਇਸ ਪੂਰੇ ਏਰੀਏ ਨੂੰ ਸੈਨੀਟਾਈਜ਼ਰ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਪੂਰੇ ਦੇ ਪੂਰੇ ਜਿਹੜੇ ਬਲਾਕ ਨੇਗੇ ਉਹਨਾਂ ਨੂੰ ਇੱਕ ਵਾਰ ਬੰਦ ਕਰ ਦਿੱਤਾ ਗਿਆ ਹੈਗਾ ਔਰ ਹਸਪੀਟਲ ਦੀ ਜਿਹੜੀ ਇਹ ਬਿਲਡਿੰਗ ਹੈਗੀ ਉਸ ਨੂੰ ਚੈੱਕ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਜੀ
ਤੇ ਤਸਵੀਰਾਂ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਟੀਮਾਂ ਨੇਗੀਆਂ ਉਹ ਇਸ ਵਕਤ ਇਸ ਜਗ੍ਹਾ ਦੇ ਉੱਪਰ ਖੜੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਸ ਜਗ੍ਹਾ ਦੇ ਉੱਪਰ ਤਮਾਮ ਜਿਹੜੀਆਂ ਐਂਬੂਲੈਂਸ ਹੈ ਉਸ ਦਾ ਇੰਤਜ਼ਾਮ ਕੀਤਾ ਗਿਆ ਹੋਵੇ, ਚਾਹੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਕਵਚ ਹੈਗਾ ਜਿਹੜਾ ਚੰਡੀਗੜ੍ਹ ਪੁਲਿਸ ਦਾ ਹੁੰਦਾ ਹੈਗਾ ਉਸ ਜਗ੍ਹਾ ਦੇ ਉੱਪਰ ਜਿਹੜਾ ਤੈਨਾਤ ਹੈਗਾ ਉਹ ਕੀਤਾ ਗਿਆ ਹੈਗਾ। ਔਰ ਜਾਂਚ ਪੜਤਾਲ ਹੈ ਜਿਹੜਾ ਉਹ ਇਹੀ ਕੀਤੀ ਜਾ ਰਹੀ ਹੈ ਕਿ ਧਮਕੀ ਜਿਹੜੀ ਕਿਸ ਪਾਸਿਓਂ ਆਈ ਹੈ, ਔਰ ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ ਦੇ ਲੋਕ ਨੇ, ਸਿਵਲ ਡਿਫੈਂਸ ਦੇ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਤੈਨਾਤੀ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਕਰ ਦਿੱਤੀ ਗਈ ਹੈ। ਐਂਬੂਲੈਂਸ ਦੀ ਜਿਹੜੀ ਤੈਨਾਤੀ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਕਰ ਦਿੱਤੀ ਗਈ ਹੈਗੀ ਤੇ ਜਿਹੜੇ ਪੂਰੇ ਜਿਹੜੇ ਏਰੀਏ ਨੇਗੇ ਉਹਨਾਂ ਏਰੀਆ ਨੂੰ ਜਿਹੜਾ ਕਹੀਏ ਕਿ ਸੈਨੀਟਾਈਜ਼ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਇਸ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਈਏ ਤਾਂ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਏਗਾ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹਨਾਂ ਦੀ ਤੈਨਾਤੀ ਹੈ ਜਿਹੜੀ ਉਹ ਵੀ ਇਸ ਜਗ੍ਹਾ ਦੇ ਉੱਪਰ ਕੀਤੀ ਗਈ ਹੈ। ਔਰ ਸਾਹਮਣੇ ਤੁਸੀਂ ਨਜ਼ਰ ਮਾਰੋਗੇ ਤਾਂ ਚੰਡੀਗੜ੍ਹ ਪੁਲਿਸ ਦੀ ਜਿਹੜੀ ਟੀਮਾਂ ਨੇ ਉਹ ਤੁਹਾਨੂੰ ਇਸ ਪਾਸੇ ਤੈਨਾਤ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ।
ਜੀ
ਔਰ ਪੂਰੇ ਦਾ ਪੂਰਾ ਜਿਹੜਾ ਏਰੀਆ ਉਸ ਦੀ ਘੋਖ ਪੜਤਾਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਪੂਰੇ ਦਾ ਪੂਰਾ ਏਰੀਆ ਜਿਹੜਾ ਉਹ ਦੇਖਿਆ ਜਾ ਰਿਹਾ ਤਾਂ ਕਿ ਕੋਈ ਵੀ ਜਿਹੜੀ ਇਹ ਈਮੇਲ ਹੈਗੀ ਉਸ ਦੇ ਨਾਲ ਅਣਸੁਖਾਵੀਂ ਘਟਨਾ ਕੋਈ ਨਾ ਵਾਪਰੇ। ਪੂਰੇ ਦੇ ਪੂਰੇ ਏਰੀਏ ਦੀ ਜਿਹੜੀ ਜਾਂਚ ਪੜਤਾਲ ਕੀਤੀ ਜਾਏਗੀ, ਸੈਨੀਟਾਈਜ਼ਰ ਜਿਹੜਾ ਪੂਰੇ ਏਰੀਏ ਨੂੰ ਕੀਤਾ ਜਾਏਗਾ। ਵੱਖ-ਵੱਖ ਜਿਹੜੀਆਂ ਟੀਮਾਂ ਨੇ ਚੰਡੀਗੜ੍ਹ ਪੁਲਿਸ ਦੀਆਂ ਉਹਨਾਂ ਦੀ ਤੈਨਾਤੀ ਹੈ ਜਿਹੜੀ ਉਹ ਇਸ ਜਗ੍ਹਾ ਦੇ ਉੱਪਰ ਕਰ ਦਿੱਤੀ ਗਈ ਹੈ। ਆਸ-ਪਾਸ ਦਾ ਜਿਹੜਾ ਇਲਾਕਾ ਹੈਗਾ ਉਸ ਨੂੰ ਸੀਲ ਹੈ ਜਿਹੜਾ ਕਰ ਦਿੱਤਾ ਗਿਆ ਹੈਗਾ ਔਰ ਜਿਹੜੀ ਸੁਰੱਖਿਆ ਕਾਰਨਾਂ ਦੇ ਵਜੋਂ ਜਿਹੜੀ ਕਹ ਲਈਏ ਕਿ ਇਹਤਿਆਤ ਨੇ ਉਹ ਵਰਤੇ ਜਾ ਰਹੇ ਨੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਦੇ ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਹੋਣ, ਫਾਇਰ ਕਰਮਚਾਰੀ ਹੋਣ, ਉਹਨਾਂ ਦੀ ਤਾਇਨਾਤੀ ਜਿਹੜੀ ਇਸ ਜਗ੍ਹਾ ਦੇ ਉੱਪਰ ਕੀਤੀ ਗਈ ਹੈ ਔਰ ਨਾਲ ਦੀ ਨਾਲ ਜਿਹੜੀ ਚੰਡੀਗੜ੍ਹ ਪੁਲਿਸ ਹੈ ਉਹ ਇਸ ਜਗ੍ਹਾ ਦੇ ਉੱਪਰ ਹਰਕਤ ਦੇ ਵਿੱਚ ਆਈ ਹੈ ਔਰ ਨਾਲ ਦੀ ਨਾਲ ਜਿਹੜਾ ਪੂਰੇ ਦਾ ਪੂਰਾ ਐਕਸ਼ਨ ਪਲਾਨ ਹੈਗਾ ਉਸ ਨੂੰ ਆਰੰਭ ਕਰ ਦਿੱਤਾ ਗਿਆ ਜੀ।
ਬਿਲਕੁਲ ਰੋਹਿਤ, ਕਿੰਨੇ ਕੁ ਵਜੇ ਦਾ ਇਹ ਪੂਰੀ ਜਿਹੜੀ ਈਮੇਲ ਜਿਹੜੀ ਹੈ ਭੇਜੀ ਗਈ ਹੈ ਔਰ ਪੁਲਿਸ ਨੂੰ ਕਿਸ ਤਰੀਕੇ ਦੇ ਨਾਲ ਇਸ ਸੰਬੰਧੀ ਜਿਹੜੀ ਜਾਣਕਾਰੀ ਮਿਲੀ ਹੈ, ਕਿ ਇਸ ਸੰਬੰਧੀ ਕੋਈ ਜਾਣਕਾਰੀ ਹੈ ਕਿ ਕਿੰਨੇ ਕੁ ਵਜੇ ਈਮੇਲ ਭੇਜੀ ਗਈ ਹੈ?
ਦੇਖੋ, ਜੇਕਰ ਮੁੱਢਲੀ ਜਾਣਕਾਰੀ ਦਾ ਜ਼ਿਕਰ ਕੀਤਾ ਜਾਵੇ ਤਾਂ ਜੋ ਇਨਫੋਰਮੇਸ਼ਨ ਹੁਣ ਤੱਕ ਪ੍ਰਾਪਤ ਹੋਈ ਹੈ ਕਿ ਸਵੇਰ ਦੇ ਵਕਤ ਜਿਹੜੀ ਇਹ ਈਮੇਲ ਹੈਗੀ ਉਹ ਚੰਡੀਗੜ੍ਹ ਪੁਲਿਸ ਨੂੰ ਮਿਲਦੀ ਹੈ ਔਰ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨਾਲ ਦੀ ਨਾਲ ਇਸ ਕਹ ਲਈਏ ਕਿ ਈਮੇਲ ਨੂੰ ਲੈ ਕੇ ਹਰਕਤ ਦੇ ਵਿੱਚ ਆਉਂਦੀ ਹੈ ਔਰ ਨਾਲ ਦੀ ਨਾਲ ਇਸ ਜਗ੍ਹਾ ਨੂੰ ਜਿਹੜੇ ਆਉਣ ਵਾਲੇ ਰਸਤੇ ਨੇ ਉਹਨਾਂ ਨੂੰ ਬਲੌਕ ਕਰ ਦਿੱਤਾ ਜਾਂਦਾ ਹੈਗਾ। ਇਸ ਪੂਰੀ ਬਿਲਡਿੰਗ ਨੂੰ ਜਿਹੜਾ ਇੱਕ ਸੁਰੱਖਿਆ ਦਾ ਘੇਰਾ ਹੈਗਾ ਉਹ ਬਣਾ ਲਿਆ ਗਿਆ ਹੈਗਾ। ਚਾਰੇ ਪਾਸੇ ਜਿਹੜੇ ਚੰਡੀਗੜ੍ਹ ਪੁਲਿਸ ਦੇ ਕਰਮਚਾਰੀ ਨੇਗੇ ਉਹਨਾਂ ਦੀ ਤੈਨਾਤੀ ਕੀਤੀ ਗਈ ਹੈ ਔਰ ਬੰਬ ਸਕੁਆਡ ਟੀਮ ਹੋਵੇ ਚਾਹੇ ਬਾਕੀ ਟੀਮਾਂ ਹੋਣ, ਉਹਨਾਂ ਦੇ ਵੱਲੋਂ ਇਸ ਬਿਲਡਿੰਗ ਦੇ ਅੰਦਰ ਦਾ ਜਿਹੜਾ ਏਰੀਆ ਉਸ ਪੂਰੇ ਏਰੀਆ ਦਾ ਨਿਰੀਖਣ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਤਾਂ ਕਿ ਜਿਹੜੀ ਈਮੇਲ ਆਈ ਹੈ ਉਸ ਦੀ ਸੱਚਾਈ ਵੀ ਪਤਾ ਲਗਾਈ ਜਾ ਸਕੇ ਔਰ ਨਾਲ ਦੀ ਨਾਲ ਜਿਹੜੀ ਇਹ ਬਿਲਡਿੰਗ ਹੈ ਉਸ ਨੂੰ ਸੈਨੀਟਾਈਜ਼ ਕਰਕੇ ਸੁਰੱਖਿਅਤ ਘੋਸ਼ਿਤ ਕੀਤਾ ਜਾ ਸਕੇ, ਕਿਉਂਕਿ ਇਸ ਜਗ੍ਹਾ ਤੇ ਬਹੁਤ ਸਾਰੇ ਇਲਾਜ ਨੇ ਜਿਹੜੇ ਉਹ ਚੱਲਦੇ ਹੋਣਗੇ ਔਰ ਇਸ ਵਜ੍ਹਾ ਦੇ ਕਰਕੇ ਉਹ ਵੀ ਰੁਕਿਆ ਹੋਇਆ ਹੋਏਗਾ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਟੀਮਾਂ ਨੇ ਉਹ ਇੱਕ ਇੱਕ ਪਲ ਨੂੰ ਜਿਹੜਾ ਕਹਿ ਲਈਏ ਕਿ ਇੰਸਪੈਕਸ਼ਨ ਹੈ ਜਿਹੜੀ ਉਹ ਕਰ ਰਹੀਆਂ ਨੇ। ਸਮੇਂ-ਸਮੇਂ ਦੇ ਉੱਪਰ ਜਿਹੜੀ ਵੀ ਚੀਜ਼ ਦੀ ਕੋਈ ਜ਼ਰੂਰਤ ਹੈ ਉਸ ਨੂੰ ਨਾਲ ਦੀ ਨਾਲ ਅਪਡੇਟ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਬਿਲਕੁਲ ਰੋਹਿਤ, ਅਗਰ ਦੇਖਿਆ ਜਾਵੇ ਸਰਕਾਰੀ ਹਸਪੀਟਲ ਹੈ ਤਾਂ ਜ਼ਾਹਿਰ ਸੀ ਗੱਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮਰੀਜ਼ ਪਹੁੰਚੇ ਹੋਣੇ ਨੇ, ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਹੋਣੇ ਨੇ, ਤਾਂ ਅਗਰ ਉਹਨਾਂ ਨੂੰ ਇਸ ਸੰਬੰਧੀ ਅਗਰ ਉਹਨਾਂ ਦੇ ਕੰਨਾਂ ਦੇ ਵਿੱਚ ਖਬਰ ਪਈ ਹੋਏਗੀ ਕਿ ਸਰਕਾਰੀ ਹਸਪੀਟਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਤਾਂ ਦਹਿਸ਼ਤ ਦਾ ਮਾਹੌਲ ਤਾਂ ਜ਼ਰੂਰ ਉੱਥੇ ਪੈਦਾ ਹੋਇਆ ਹੋਣਾ ਥੋੜਾ ਬਹੁਤ।
ਵੱਖ-ਵੱਖ ਟੀਮਾਂ ਜਿਹੜੀਆਂ ਉਹ ਅਲਰਟ ਦੇ ਉੱਪਰ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਦੇਖੋ, ਫਿਲਹਾਲ ਦੀ ਘੜੀ ਜੇਕਰ ਇਸ ਨੂੰ ਦੇਖਿਆ ਜਾਵੇ ਤਾਂ ਇਹ ਸ਼ਾਇਦ ਹਸਪੀਟਲ ਨਹੀਂ ਹੈ, ਇਹ ਹੈਲਥ ਇੰਸਟੀਚਿਊਟ ਹੈਗਾ, ਮੈਂਟਲ ਹੈਲਥ ਇੰਸਟੀਚਿਊਟ। ਜਿਹੜਾ ਸਾਹਮਣੇ ਤੁਹਾਨੂੰ ਇੱਕ ਵਾਰੀ ਬੋਰਡ ਦਿਖਾਉਣ ਦੀ ਵੀ ਕੋਸ਼ਿਸ਼ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਡਾਕਟਰ ਨੇ ਉਹਨਾਂ ਦੀ ਸਟੱਡੀ ਦਾ ਕੰਮ ਹੁੰਦਾ ਹੈਗਾ।
ਜੀ
ਨਾਲ ਦੀ ਨਾਲ ਜੇਕਰ ਕੋਈ ਟ੍ਰੀਟਮੈਂਟ ਜਿਸ ਤਰੀਕੇ ਦੇ ਨਾਲ ਇੱਕ ਪ੍ਰੈਕਟੀਕਲ ਦੇ ਤੌਰ ਤੇ ਹੁੰਦਾ ਤਾਂ ਉਸ ਚੀਜ਼ ਨੂੰ ਲੈ ਕੇ ਜਿਹੜਾ ਵਰਕ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਆ ਕੇ ਜਿਹੜਾ ਕੀਤਾ ਜਾਂਦਾ ਹੈਗਾ। ਤਾਂ ਇਸ ਵਜ੍ਹਾ ਦੇ ਕਰਕੇ ਜਿਹੜੇ ਆਮ ਲੋਕਾਂ ਦੀ ਆਵਾਜਾਈ ਆ ਉਹ ਇੱਥੇ ਨਹੀਂ ਰਹਿੰਦੀ ਆ। ਹਾਲਾਂਕਿ ਸਟੂਡੈਂਟ ਹੋਣ ਚਾਹੇ ਟੀਚਰ ਹੋਣ, ਉਹਨਾਂ ਦੀ ਆਵਾਜਾਈ ਇੱਥੇ ਜ਼ਰੂਰ ਰਹਿੰਦੀ ਹੋਏਗੀ, ਪਰ ਫਿਲਹਾਲ ਦੀ ਘੜੀ ਇੱਥੇ ਜਿਹੜਾ ਕੋਈ ਵੀ ਤੁਹਾਨੂੰ ਵਿਅਕਤੀ ਹੈਗਾ ਉਹ ਤੁਸੀਂ ਦੇਖੋਗੇ ਕਿ ਬਾਹਰ ਜਿਹੜਾ ਨਜ਼ਰ ਨਹੀਂ ਆ ਰਿਹਾ ਹੈਗਾ। ਤਾਂ ਸਵੇਰ ਤੋਂ ਹੀ ਜਿਹੜੀਆਂ ਟੀਮਾਂ ਸੀ ਉਹਨਾਂ ਦੇ ਵੱਲੋਂ ਆਪਣਾ ਵਰਕ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਸੀ ਤਾਂ ਕਿ ਸਮਾਂ ਰਹਿੰਦਾ ਜਿਹੜਾ ਪੂਰੀ ਦੀ ਪੂਰੀ ਚੀਜ਼ ਆ ਉਸ ਨੂੰ ਆਪਣੇ ਨਿਰੀਖਣ ਦੇ ਅਧੀਨ ਲਿਆਂਦਾ ਜਾ ਸਕੇ। ਔਰ ਚੰਡੀਗੜ੍ਹ ਪੁਲਿਸ ਦੀ ਜਿਹੜੀ ਮੁਸਤੈਦੀ ਹੈਗੀ ਉਹ ਤੁਸੀਂ ਦੇਖੀ ਹੈਗੀ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਮਹੀਨੇ ਪਹਿਲਾਂ ਜਿਸ ਤਰੀਕੇ ਨਾਲ ਦਿੱਲੀ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ, ਦਿੱਲੀ ਦੇ ਅੰਦਰ ਵੀ ਜਿਹੜੀਆਂ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ, ਹਸਪੀਟਲ ਦੇ ਵਿੱਚ ਜਿਹੜੀ ਬੰਬ ਲਗਾਉਣ ਦੀ ਧਮਕੀ ਦਿੱਤੀ ਜਾਂਦੀ ਰਹੀਆਂ, ਪਰ ਕੋਈ ਵੀ ਜਿਹੜਾ ਥ੍ਰੈਟ ਸੀ ਉਹ ਸਹੀ ਨਹੀਂ ਰਿਹਾ।
ਜੀ
ਇਹ ਇੱਕ ਖੁਸ਼ਕਿਸਮਤੀ ਕਹਿ ਸਕਦੇ ਹਾਂ। ਪਰ ਜਿਸ ਤਰੀਕੇ ਨਾਲ ਲੋਕਾਂ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਕੁਝ ਲੋਕ ਜੇ ਹੁੰਦੇ ਨੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇਗੇ, ਉਹਨਾਂ ਦੇ ਵੱਲੋਂ ਇਹ ਈਮੇਲ ਭੇਜੀਆਂ ਜਾਂਦੀਆਂ ਨੇ। ਪਰ ਇਸ ਦੇ ਨਾਲ ਕਹਿ ਲਈਏ ਕਿ ਸੀਰੀਅਸ ਲੈਣਾ ਇਸ ਚੀਜ਼ ਨੂੰ ਬੇਹੱਦ ਜ਼ਰੂਰੀ ਹੁੰਦਾ ਔਰ ਇਹੀ ਇੱਕ ਕਾਰਨ ਹੈ ਕਿ ਜਿਹੜਾ ਚੰਡੀਗੜ੍ਹ ਪੁਲਿਸ ਹੈ ਇਹਤਿਆਤਨ ਤੌਰ ਦੇ ਉੱਪਰ ਇਸ ਪੂਰੀ ਚੀਜ਼ ਨੂੰ ਸੀਰੀਅਸ ਲੈਂਦੀ ਹੋਈ ਜਿਹੜਾ ਇਹ ਕੰਮ ਹੈਗੀ ਉਹ ਕਰ ਰਹੀ ਹੈ। ਤੇ ਇਸ ਪਾਸੇ ਦੀ ਤਸਵੀਰ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਕੀ ਹੋ ਰਿਹਾ।
ਦੁਬਾਰਾ ਕਰ ਲੈਂਗੇ, ਮੈਂ ਤਾਂ ਯਹੀਂ ਖੜਾ ਹੂੰ। ਤਰ੍ਹਾਂ ਦੇ ਨਾਲ ਇਹਨੂੰ ਪਤਾ ਲੱਗਾ, ਟੀਮਾਂ ਇੱਧਰ ਪਹੁੰਚੀਆਂ ਹੋਈਆਂ ਨੇ, ਬੰਬ ਸਕੁਆਡ ਇੱਧਰ ਪਹੁੰਚਿਆ ਹੋਇਆ, ਡੌਗ ਸਕੁਆਡ, ਸਿਵਲ ਡਿਫੈਂਸ ਇੱਧਰ ਪਹੁੰਚਿਆ, ਮੇਰੀ ਆਵਾਜ਼ ਨਹੀਂ ਆ ਰਹੀ, ਇੱਧਰ ਪਹੁੰਚਿਆ ਹੋਇਆ। ਆਖਰ ਮੇਲ ਕਿਸ ਤਰ੍ਹਾਂ ਆਈ, ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ?
ਹਾਂਜੀ।
थोड़ा एक मिनट सुनो, थोड़ा सा डिस्टेंस मेंटेन, थोड़ा सा डिस्टेंस मेंटेन।
हाँ जी, हाँ जी, मैम, अपना नाम बता दीजिए।
और डेजिग्नेशन।
अरे, थोड़ा नीचे कर लो, थोड़ा सा पॉलिटिशियन,
थोड़ा सा
नीचे, ये नीचे ले, पकड़ ले, पकड़।
मैम, अपना नाम बता दीजिए।
मैं डॉक्टर अपराजिता हूँ, यहाँ पे Deputy Medical Superintendent, Mental Health Institute, Chandigarh में।
ठीक है, तो क्या क्या आपको क्या थ्रेट कॉल, क्या ईमेल आई थी जिसके बाद ये सारा इवैक्यूएशन का वो चला है?
एक ईमेल आई थी और हमारे सेंटर के अलावा कंट्री में और भी कई साइकेट्री हॉस्पिटल्स हैं, उन सबको उस मेल में कॉपीड थे और सब में उसमें थ्रेट था कि बॉम्ब है हॉस्पिटल में। तो उसके बेसिस पे फिर हमने मॉर्निंग में ही आई है मेल, हमने अथॉरिटीज़ को इन्फॉर्म कर दिया, पुलिस को, एंड बिल्डिंग इवैक्यूएट करवा दी साथ के साथ।
या धमकी क्या आई थी?
और
दी थी उसमें उनका उन्होंने अपना कुछ नाम या कुछ संगठन का नाम भी था?
कुछ उन्होंने, हमने जो लिखा था हमने मेल फॉरवर्ड कर दी है पुलिस वालों को। ठीक है, कोई ऐसा नोन नेम कोई नहीं है।
तो कितने बजे की बात है ये?
9:45 के करीब की बात है।
कितने लोग इंस्टीट्यूट में थे उस वक्त सुबह, या कितने होते हैं, हाजिरी कितनी होती है?
कुल मिला के हमारे 100 के करीब लोग होंगे। हमारे पेशेंट्स से स्टाफ होते हैं, स्टूडेंट्स होते हैं, तो सब हमने उस समय खाली करवा दिया।
जो मेल आई है वो किसकी तरफ से आई है? कोई नाम लिखा होगा मेल के ऊपर?
कोई नाम लिखा है, बट ऐसा कोई नोन नाम कोई नहीं है, किसी के पर्सनल मेल आईडी से आई हुई है।
इसके अलावा और कहाँ कहाँ आई है ये मेल?
दिल्ली के कुछ हॉस्पिटल्स की है, साउथ के कुछ हॉस्पिटल्स का नाम है, सीआईपी रांची का नाम है, कई सारे उसमें हैं।
तो अभी अंदर सर्च वगैरह चली है यहाँ पर?
हाँ जी।
तो मैम, जितने लोग थे सभी
हाँ जी, हाँ जी, सब बाहर हैं, सब बाहर हैं।
सुरक्षित है सब?
हाँ जी, हाँ जी।
मैम, जिन जिन इंस्टीट्यूट का नाम दिया गया है देश के और भी, क्या वहाँ पे भी इस तरह की बम रखने का वो है या यहाँ पे है, सिर्फ उनको सीसी किया गया है?
नहीं, मतलब सबको मेल गई है तो यही होगा कि उन लोगों ने भी अपने हिसाब से कार्रवाई शुरू करी होगी, जैसे हमने की है यहाँ पे।
मैम, एक बार थोड़ा बता देंगे कि मेल में है क्या प्रॉब्लम?
मेल में यही लिखा है कि हॉस्पिटल में बॉम्ब है, इतना ही लिखा है और सब लोग मर जाएंगे, इस तरह से लिखा हुआ है।
ठीक है।
Thank you. 15 के करीब।
दलजीत जी, एक।
ਤਾਂ ਜਿਹੜੇ ਹਸਪੀਟਲ ਦੇ ਇੰਚਾਰਜ ਨੇ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਸੁਣ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮੇਲ ਹੈਗੀ ਉਹ ਆਈ ਹੈਗੀ। ਤਮਾਮ ਜਿਹੜੀ ਗੱਲਬਾਤ ਹੈਗੀ, ਜਾਣਕਾਰੀ ਹੈ ਜਿਹੜੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਸਵੇਰੇ 9:45 ਦੇ ਕਰੀਬ ਜਿਹੜੀ ਮੇਲ ਹੈਗੀ ਉਹਨਾਂ ਨੂੰ ਮਿਲਦੀ ਹੈਗੀ ਔਰ ਉਸ ਤੋਂ ਬਾਅਦ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਐਕਸ਼ਨ ਹੈਗਾ ਉਹ ਸ਼ੁਰੂ ਕੀਤਾ ਗਿਆ ਹੈਗਾ। ਤਾਂ ਗੱਲਬਾਤ ਆ ਜਿਹੜੇ ਹਸਪੀਟਲ ਦੇ ਜਿਹੜੇ ਅਧਿਕਾਰੀ ਨੇਗੇ ਇਸ ਜਗ੍ਹਾ ਦੇ ਉੱਪਰ ਇੰਸਟੀਚਿਊਟ ਨੂੰ ਪੂਰਾ ਦੇਖਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਸੀ। ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਕਿ ਸਵੇਰੇ 9:45 ਦੇ ਕਰੀਬ ਜਿਹੜਾ ਇਹਨਾਂ ਨੂੰ ਇੱਕ ਮੇਲ ਹੈਗੀ ਉਹ ਮਿਲੀ ਸੀ। ਉਸ ਤੋਂ ਬਾਅਦ ਅਧਿਕਾਰੀਆਂ ਨੂੰ ਇਸ ਦੇ ਬਾਰੇ ਸੂਚਿਤ ਕੀਤਾ ਗਿਆ ਔਰ ਮੇਲ ਦੇ ਵਿੱਚ ਜੋ ਲਿਖਿਆ ਗਿਆ ਸੀਗਾ ਕਿ ਇਸ ਬਿਲਡਿੰਗ ਦੇ ਅੰਦਰ ਬੰਬ ਹੈ ਔਰ ਤੁਹਾਨੂੰ ਸਾਰਿਆਂ ਨੂੰ ਮਾਰ ਦਿੱਤਾ ਜਾਏਗਾ। ਤਾਂ ਉਸ ਤੋਂ ਬਾਅਦ ਇਹ ਪੂਰੇ ਦੇ ਹਸਪੀਟਲ ਦੇ ਅੰਦਰ 100 ਦੇ ਕਰੀਬ ਜਿਹੜੇ ਲੋਕ ਨੇ ਉਹ ਕੰਮ ਕਰਦੇ ਨੇਗੇ। ਫਿਰ ਇਹ ਪੂਰੇ ਦਾ ਪੂਰਾ ਏਰੀਆ ਜਿਹੜਾ ਉਹ ਖਾਲੀ ਕੀਤਾ ਗਿਆ, ਬਿਲਡਿੰਗ ਨੂੰ ਸੈਨੀਟਾਈਜ਼ਰ ਜਿਹੜਾ ਉਹ ਕੀਤਾ ਜਾ ਰਿਹਾ। ਔਰ ਕੇਵਲ ਇਹੀ ਨਹੀਂ ਬਲਕਿ ਦਿੱਲੀ ਦੇ ਹੋਰ ਬਹੁਤ ਸਾਰੇ ਹਸਪੀਟਲ ਨੇ ਜਿਨ੍ਹਾਂ ਨੂੰ ਇਸ ਦੇ ਵਿੱਚ ਸੀਸੀ ਦੇ ਤੌਰ ਤੇ ਰੱਖਿਆ ਗਿਆ ਸੀਗਾ। ਨਾਲ ਰਾਂਚੀ ਦੇ ਕੁਝ ਏਰੀਆ ਨੇ, ਸਾਊਥ ਇੰਡੀਆ ਦੇ ਕੁਝ ਏਰੀਆ ਨੇ, ਉਹਨਾਂ ਨੂੰ ਵੀ ਇਸ ਮੇਲ ਦੇ ਨਾਲ ਹੀ ਅਟੈਚ ਕੀਤਾ ਗਿਆ ਸੀ। ਕਹਿਣ ਦਾ ਭਾਵ ਹੈ ਕਿ ਦੇਸ਼ ਦੇ ਵੱਖ-ਵੱਖ ਹਸਪੀਟਲਾਂ ਨੂੰ ਇੱਕ ਸਿੰਗਲ ਮੇਲ ਭੇਜੀ ਜਾਂਦੀ ਹੈਗੀ, ਸਭ ਨੂੰ ਇੱਕ ਮੇਲ ਆਈਡੀ ਦੇ ਵਿੱਚ ਅਟੈਚ ਕੀਤਾ ਜਾਂਦਾ ਔਰ ਸਾਰਿਆਂ ਨੂੰ ਇੱਕੋ ਹੀ ਨਾਮ ਤੇ ਮੇਲ ਆਉਂਦੀ ਹੈ ਕਿ ਤੁਹਾਡੇ ਹਸਪੀਟਲ ਦੇ ਅੰਦਰ ਬੰਬ ਹੈ ਔਰ ਇਸ ਨੂੰ ਉਡਾ ਦਿੱਤਾ ਜਾਏਗਾ, ਤੁਹਾਡੀ ਜਾਨ ਨੂੰ ਖਤਰਾ ਜਿਹੜਾ ਉਹ ਹੋ ਸਕਦਾ। ਤਾਂ ਇਹ ਹਸਪੀਟਲ ਦੇ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਇਸ ਇੰਸਟੀਚਿਊਟ ਦੇ ਬਾਰੇ ਦਿੱਤੀ ਗਈ ਹੈ ਕਿ 100 ਦੇ ਕਰੀਬ ਜਿਹੜੇ ਸਟੂਡੈਂਟ ਨੇ ਜਾਂ ਟੀਚਰ ਨੇ ਜਾਂ ਜਿਹੜੇ ਪ੍ਰੈਕਟੀਕਲ ਦੇ ਲਈ ਅਸੀਂ ਕੰਮ ਕਰਦੇ ਆਂਗੇ, ਤਾਂ ਉਹ ਇਸ ਜਗ੍ਹਾ ਦੇ ਅੰਦਰ ਸੀਗੇ ਔਰ ਉਸ ਤੋਂ ਬਾਅਦ ਪੂਰੀ ਬਿਲਡਿੰਗ ਦੇ ਅੰਦਰ ਜਿੰਨੇ ਵੀ ਲੋਕ ਸੀ ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਔਰ ਹੁਣ ਬਿਲਡਿੰਗ ਦੀ ਚੈਕਿੰਗ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ।
ਜੀ
ਜੀ ਰਮਨੀਤ।
ਬਿਲਕੁਲ, ਅਗਰ ਆਪਾਂ ਦਿੱਲੀ ਦਾ ਜ਼ਿਕਰ ਕਰੀਏ, ਤੁਸੀਂ ਵੀ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਉੱਥੇ ਵੀ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ, ਹਾਲਾਂਕਿ ਉਹ ਫਰਜ਼ੀ ਨਿਕਲੀ ਸੀ ਮੇਲ ਜਦੋਂ ਉਸ ਦੀ ਜਾਂਚ ਪੜਤਾਲ ਕੀਤੀ ਗਈ। ਤਾਂ ਹੁਣ ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਇਸ ਨੂੰ ਇਹ ਜੋ ਮੇਲ ਭੇਜੀ ਗਈ ਹੈ, ਇਸ ਨੂੰ ਭੇਜਣ ਦਾ ਮਕਸਦ ਕੀ ਰਿਹਾ ਹੈ, ਕਿਉਂ ਦਹਿਸ਼ਤ ਵਾਲਾ ਮਾਹੌਲ ਜਿਹੜਾ ਪੈਦਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਕਿ ਜਾਂ ਫਿਰ ਹੋਰ ਰੀਜ਼ਨਸ ਨੇ?
ਜੀ ਕਿ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ, ਬਹੁਤ ਸਾਰੇ ਅਜਿਹੇ ਮੇਲ ਨੇ ਜਿਹੜੇ ਫਰਜ਼ੀ ਸਾਬਤ ਹੁੰਦੇ ਆ, ਪਰ ਪੁਲਿਸ ਡਿਪਾਰਟਮੈਂਟ ਨੂੰ ਜਦੋਂ ਕਿਸੇ ਵੀ ਤਰੀਕੇ ਦੀ ਕੋਈ ਥ੍ਰੈਟ ਪਰਸੈਪਸ਼ਨ ਹੈ ਜਿਹੜੀ ਉਹ ਮਿਲਦੀ ਹੈਗੀ, ਤਾਂ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਖਾਸ ਤੌਰ ਤੇ ਕਹਿ ਲਈਏ ਕਿ ਇਗਨੋਰ ਹੈ ਜਿਹੜਾ ਅਜਿਹੀਆਂ ਮੇਲਾਂ ਨੂੰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਸ ਤਰੀਕੇ ਦੇ ਇਹ ਮੇਲ ਹੁੰਦੀਆਂ ਨੇ ਬੇਹੱਦ ਸੰਜੀਦਗੀ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੁੰਦੀਆਂ ਨੇ।
ਬਿਲਕੁਲ
ਇਸ ਮੈਡੀਕਲ ਇੰਸਟੀਚਿਊਟ ਦੇ ਅੰਦਰ ਬਹੁਤ ਸਾਰੇ ਲੋਕ ਜਿਹੜੇ ਡੇਲੀ ਰੂਟੀਨ ਦੇ ਨਾਲ ਆਉਂਦੇ ਹੋਣਗੇ, ਡੇਲੀ ਰੂਟੀਨ ਦੇ ਨਾਲ ਸਟੂਡੈਂਟ ਆਉਂਦੇ ਹੋਣਗੇ, ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਤਾਂ ਇਸ ਲਈ ਕਿਸੇ ਵੀ ਮੇਲ ਨੂੰ ਇਗਨੋਰ ਕਰਨਾ ਜਿਹੜਾ।
ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ, ਧੰਨਵਾਦ। ਤਾਂ ਇਹ ਚੰਡੀਗੜ੍ਹ ਤੋਂ ਇਹ ਖਬਰ ਆ ਰਹੀ ਥੀ ਜਿੱਥੇ ਮੈਂਟਲ ਹੈਲਥ ਇੰਸਟੀਚਿਊਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਕਿ ਆਖਿਰਕਾਰ ਈਮੇਲ ਭੇਜਣ ਦਾ ਕਾਰਨ ਕੀ ਰਿਹਾ।